ਰਾਤ ਨੇ ਲਿਆਉਣਾ ਹੈ। ਹੁਣ ਥੋੜਾ ਜਿਹਾ ਗੁੰਨਣਾ ਨਾ।
ਇਹ ਨਵੀਂ ਸਰੋਂ ਥਾਈਲੈਂਡ ਦੀ। ਇਹ ਜਿਹੜਾ ਸਾਗ ਹੈ, ਇਹ ਥਾਈਲੈਂਡ ਵਾਲਾ, ਇਹ ਆਪਣਾ ਉਰੇ ਵਾਲਾ। ਪੱਤੇ ਦਾ ਫਰਕ ਦੇਖੋ ਕਿੰਨਾ ਹੈਗਾ। ਇਹਦਾ ਪੱਤਾ ਬਿਲਕੁਲ ਕੰਡੇ ਨਹੀਂ ਹੈਗੇ, ਇਹਦੇ ਕੰਡੇ ਨੇ। ਵਿੱਚ ਆ ਗੁਲਾਬ ਜਲ ਪਾਵਾਂਗੇ ਥੋੜਾ ਜਿਹਾ, ਅੱਜ ਸਾਗ ਬਣਾਉਣਾ। ਤੇ ਆ ਧਨੀਆ ਹੈਗਾ ਤੇ ਆ ਆ ਗਿਆ ਪਾਲਕ। ਉਹ ਇਹਦੇ ਵਿੱਚੋਂ ਵੇਸਟੇਜ ਇੰਨੀ ਨਿਕਲ ਗਈ, ਇਹਦੇ ਵਿੱਚੋਂ ਕੋਈ ਵੇਸਟੇਜ ਨਹੀਂ। ਇਹ ਸਾਰਾ ਐਨ ਇੱਕ ਨੰਬਰ ਹੈ, ਦੇਖੋ। ਹਾਂਜੀ, ਕਿਹਨੇ ਕਿਹਨੇ ਬਣਾ ਲਿਆ ਫਿਰ ਹੁਣ ਸਰੋਂ ਦਾ ਸਾਗ? ਲਓ ਜੀ, ਆਪਾਂ ਤਾਂ ਕਰਤੀ ਸ਼ੁਰੂਆਤ। ਸਰੋਂ ਦਾ ਸਾਗ, ਮੱਕੀ ਦੀਆਂ ਰੋਟੀਆਂ, ਨਿਰੀ ਮੱਕੀ ਦੀਆਂ, ਉਹ ਵੀ ਚੁੱਲ੍ਹੇ ਤੇ। ਅੱਛਾ, ਚੁੱਲ੍ਹੇ ਤੇ ਤੇ ਗੈਸ ਤੇ ਰੋਟੀਆਂ ਦਾ ਬਹੁਤ ਫਰਕ ਹੁੰਦਾ। ਇਹ ਸਾਡੇ ਮਨਜੋਤ ਸਿੰਘ ਜੀ ਨੇ, ਦੇਖੋ ਸਾਗ ਖਾ ਰਹੇ ਨੇ, ਪੂਰੇ ਐਨ ਨਜ਼ਾਰੇ ਨਾਲ ਰੋਟੀਆਂ ਖਾ ਰਹੇ ਨੇ। ਤੁਸੀਂ ਦੇਖੋ, ਦਿਖਾ ਦਿਖਾ ਖਾਂਦੇ ਨੇ, ਚੜਕਿਆ ਚੜਕਿਆ ਐਨ ਪੂਰੇ ਆਨੰਦ ਨਾਲ। ਦੇਖੋ ਕਿਵੇਂ ਖਿਲਵਿਲੀਆਂ ਖੁਸ਼ ਹੋਊਗਾ ਹੁਣ ਖਾ ਕੇ। ਆਹਾ, ਬੜਾ ਆਨੰਦ ਆਇਆ ਜੀ ਰੋਟੀ ਖਾ ਕੇ। ਗੈਸ ਦੀ ਰੋਟੀ ਤੇ ਚੁੱਲ੍ਹੇ ਦੀ ਰੋਟੀ ਦਾ ਬਹੁਤ ਫਰਕ ਹੈ। ਨੰਬਰ ਇੱਕ, ਗੈਸ ਦੀ ਰੋਟੀ ਜਿਹੜੀ ਹੁੰਦੀ ਆ, ਚਲੋ ਉਹ ਮਜਬੂਰੀ ਹੈਗੀ, ਪਰ ਜਿਹੜੀ ਚੁੱਲ੍ਹੇ ਦੀ ਰੋਟੀ ਆ, ਉਹਦੇ ਵਰਗਾ ਕੋਈ ਵੀ ਕਿਤੇ ਵੀ ਕੋਈ ਉਹ ਨਹੀਂ ਹੈਗਾ ਜੀ। ਇੱਕ ਤਾਂ ਚੁੱਲ੍ਹੇ ਦੀ ਰੋਟੀ ਹੈ ਜਿਹੜੀ ਸਵਾਦ ਬਣੂਗੀ, ਨੰਬਰ ਦੋ 'ਤੇ ਉਹ ਉਹਦੇ ਨਾਲੋਂ ਤੱਤਾਂ ਨਾਲ ਭਰਪੂਰ ਹੋਊਗੀ। ਜਿਹੜੀ ਆਪਾਂ ਗੈਸ 'ਤੇ ਡਾਇਰੈਕਟ ਲਾ ਕੇ ਖਾਂਦੇ ਹਾਂ, ਐਲ ਪੀ ਜੀ ਗੈਸ ਆ, ਉਹ ਸਿੱਧੀ ਡਾਇਰੈਕਟ ਰੋਟੀ ਨੂੰ ਜਦੋਂ ਆਪਾਂ ਉੱਪਰ ਉਹ ਕਰ ਦਿਆਂਗੇ, ਸੇਕਦੇ ਹਾਂ, ਤਾਂ ਉਹ ਡਾਇਰੈਕਟ ਹੈ ਜਿਹੜੀ ਗੈਸ ਉਹਦੇ ਰੋਟੀ ਦੇ ਵਿੱਚ ਜਾਂਦੀ ਹੈ ਆਪਣੀ। ਅੱਧੀਆਂ ਬਿਮਾਰੀਆਂ ਦਾ ਘਰ ਉਹ ਹੈ। ਚੁੱਲ੍ਹੇ 'ਤੇ ਰੋਟੀ ਕੋਸ਼ਿਸ਼ ਕਰਿਆ ਕਰੋ ਜਿੰਨੀ ਲਾਹ ਲਾ ਸਕਦੇ ਹੋ ਹੁਣ, ਕਿਉਂਕਿ ਸਰਦੀਆਂ ਆ ਗਈਆਂ, ਨਾਲੇ ਤਾਂ ਸੇਕਣ ਦਾ ਕੰਮ ਆਊਗਾ, ਪਾਣੀ ਗਰਮ ਕਰਨ ਦਾ ਕੰਮ ਆਊਗਾ। ਬਹੁਤ ਵਧੀਆ। ਹੁਣ ਜਿੰਨਾ ਚਿਰ ਧੁੰਨੀਆਂ ਹਰੀਆਂ ਨਹੀਂ ਹੁੰਦੀਆਂ, ਉਨਾ ਚਿਰ ਸਾਗ ਹੀ ਚੱਲੂਗਾ। ਐਂਡ ਤੱਕ ਤੁਸੀਂ ਦੇਖੋ, ਪੂਰਾ ਨਜ਼ਾਰਾ ਬੰਨ੍ਹ ਕੇ ਰੱਖਾਂਗੇ। ਧੰਨਵਾਦ।